ਕਿ ਉਹ ਅਫਸਰੀ ਦੀ ਨਿਸ਼ਾਨੀ ਹੈ।
ਹਾਂ।
ਉਹਨੇ ਉਹ ਸੋਟੀ ਦੇ ਇਸ਼ਾਰੇ ਨਾਲ
ਲੋ ਜੀ, ਗੁਰੂ ਜੀ ਦੀ ਲਾਡਲੀ ਫੌਜ ਆ ਵੀ ਚੜ੍ਹਦੀ ਕਲਾ ਵਾਲਾ ਸਿੰਘ। ਬਾਬਾ ਜੀ ਕੀ ਨਾਮ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਅਸੀਂ ਪਹੁੰਚੇ ਹਾਂ ਜੀ ਗੁਰੂ ਦੀ ਲਾਡਲੀ ਫੌਜ ਨਿਹੰਗ ਸਿੰਘਾਂ ਦੇ ਡੇਰੇ ਦੇ ਉੱਪਰ, ਜੋ ਆਏ ਨੇ ਆਪਣੇ ਪਿੰਡ ਦੇ ਵਿੱਚ ਆਏ ਨੇ, ਤੇ ਆਪਾਂ ਤੁਹਾਨੂੰ ਦਿਖਾਉਣਾ ਹੈ ਜੀ ਨਿਹੰਗ ਸਿੰਘਾਂ ਦੀਆਂ ਜਿਹੜੀਆਂ ਸਾਰੀਆਂ ਸਵਾਰੀਆਂ ਤੇ ਆਪਾਂ ਅਨੋਖੀਆਂ ਚੀਜ਼ਾਂ ਤੁਹਾਨੂੰ ਦਿਖਾਉਣੀਆਂ ਨੇ ਵੀ ਨਿਹੰਗ ਸਿੰਘ ਕਿਵੇਂ ਜੀਵਨ ਬਤੀਤ ਕਰਦੇ ਨੇ। ਪਹਿਲਾਂ ਸਭ ਤੋਂ ਪਹਿਲਾਂ ਤੁਹਾਨੂੰ ਵਿਖਾਉਣੇ ਆ ਜੀ ਆਪਾਂ ਉਹਨਾਂ ਦੇ ਘੋੜੇ, ਜਿਹੜੇ ਪਹਿਲੇ ਨੰਬਰ ਤੇ ਘੋੜੇ ਦੀ ਸੇਵਾ ਹੋ ਰਹੀ ਆ। ਆਜੋ ਜੀ ਅੱਗੇ। ਘੋੜੇ ਦੀ ਸੇਵਾ ਜਿਹੜੇ ਸਿੰਘ ਕਰ ਰਹੇ ਨੇ, ਬਹੁਤ ਹੀ ਵਧੀਆ ਘੋੜਾ ਹੈ ਨਸਲ ਦਾ। ਇੱਧਰ ਦੇਖੋ, ਇਹ ਨੁਕਰਾ ਨੁਕਰਾ ਹੈ ਜੀ,
ਨਹੀਂ ਜੀ, ਚੰਬਾ ਹੈ।
ਚੰਬਾ, ਚੰਬਾ ਘੋੜਾ ਹੈ ਜੀ ਇਹ ਤੁਹਾਡੇ ਸਾਹਮਣੇ ਤੁਸੀਂ ਦੇਖ ਸਕਦੇ ਹੋ।
ਇਹ ਰਵਿੰਦਰ ਕਰਾ ਕਲਾਕਾਰ ਦਾ ਘੋੜਾ ਹੈ।
ਮੈਂ ਬਾਬੇ ਅੱਗੇ ਕਰਨਾ, ਮੇਰੇ ਕੰਨੀ ਲਈ ਨਾ ਮੈਨੂੰ ਕਿੰਨ
ਤੇ ਬਾਬੇ ਨੂੰ ਤਿਆਰ ਹੋ ਲੈਂਦੇ।
ਇਹ ਰਵਿੰਦਰ ਕਲਾਕਾਰ ਦਾ ਘੋੜਾ ਹੈ।
ਬਾਬੇ ਦੇ ਅੱਗੇ ਜਾ। ਮੈਂ
ਰਵਿੰਦਰ ਕਰਾ ਕਰ
ਹਾਂ,
ਬਾਬਾ
ਗਰੇਵਾਲ, ਰਵਿੰਦਰ
ਉਹਦਾ ਘੋੜਾ ਹੈ।
ਬਾਬਾ ਦੱਸੂਗਾ,
ਗਰੇਵਾਲ।
ਹਾਂ।
ਬਾਬਾ ਹੀ ਦੱਸਣਗੇ ਤੁਹਾਨੂੰ। ਐ ਕਹਿ
ਹਾਂਜੀ, ਆ ਬਾਬਾ ਜੀ ਦੱਸਣਗੇ ਘੋੜੇ ਬਾਰੇ। ਦੱਸਿਓ ਬਾਬਾ ਜੀ ਕਿਹੜੇ ਕਲਾਕਾਰ?
ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ ਜੀ।
ਗੁਰੂ ਜੀ ਕੀ ਫਤਿਹ।
ਇਹ ਰਵਿੰਦਰ ਕਲਾਕਾਰ ਜਿਹੜਾ ਘੋੜਾ ਉਹਨੇ ਹਜ਼ੂਰ ਸਾਹਿਬ ਚਾੜਿਆ, ਇਹ ਹਜ਼ੂਰ ਸਾਹਿਬ ਨਾਂਦੇੜੋਂ ਲਿਆਏ ਜੀ ਅਸੀਂ ਮਹਾਰਾਸ਼ਟਰ ਤੋਂ।
ਰਵਿੰਦਰ ਗਰੇਵਾਲ, ਰਵਿੰਦਰ,
ਹਾਂਜੀ, ਇਹ ਉਹਨੇ ਘੋੜਾ ਹਜ਼ੂਰ ਸਾਹਿਬ ਚਾੜਿਆ ਸੀ।
ਰਵਿੰਦਰ ਗਰੇਵਾਲ ਨੇ ਜਿਹੜਾ ਘੋੜਾ ਇਹ ਹਜ਼ੂਰ ਸਾਹਿਬ ਚਾੜਿਆ ਸੀਗਾ ਤੇ ਉਹ ਘੋੜੇ ਦੇ ਤੁਸੀਂ ਦਰਸ਼ਨ ਕਰ ਰਹੇ ਹੋ।
ਜਿਹੜਾ ਪੰਜਾਬੀ ਸਿੰਗਰ ਆ,
ਆ ਸਾ ਕੈਮਰਾਮੈਨ ਸਾਹਿਬ ਨੂੰ ਕਹੂੰਗਾ ਵੀ ਇੱਕ ਵਾਰ ਘੋੜਾ ਵਿਖਾ ਦੇ ਚੰਗੀ ਤਰ੍ਹਾਂ, ਚਾਰ ਚਫੇਰੇ ਕੈਮਰਾ ਘੁਮਾ ਕੇ।
ਘੋੜੇ ਦਾ ਹੀ ਵਿਖਾਣਾ।
ਹਾਂਜੀ ਹਾਂਜੀ, ਅੱਗੇ ਦਿਖਾ ਦਿਓ ਇਹ ਸਾਰਾ ਕੁਝ। ਤੇ ਘੋੜੇ ਦੀ ਇੱਕ ਨਾੜ ਦਿਸਦੀ ਆ ਵੀ ਘੋੜੇ ਦੀ ਵਾਕਈ ਪ੍ਰੈਕਟਿਸ ਤੇ ਸਾਰਾ ਕੁਝ ਘੋੜੇ ਦੀ ਤਿਆਰ ਬਰ ਤਿਆਰ ਆ। ਸਿੰਘ ਜਿਹੜਾ ਥੱਲੜਾ ਇਹ ਵੀ ਵਿਖਾ ਦੇ, ਸੇਵਾ ਕਰ ਰਿਹਾ। ਫੋਨ ਬੰਦ ਕਰ ਦੇ ਮੈਨੂੰ ਥੋੜਾ ਵੇਖ।
ਹੈਲੋ,
ਖਰਖਣਾ ਫੇਰ ਰਿਹਾ ਸਿੰਘ।
ਵਧੀਆ।
ਹਾਂਜੀ, ਇਹ ਬੱਗਾ ਜੀ ਸਾਡੇ ਕੋਲੇ ਪਹੁੰਚ ਚੁੱਕੇ ਨੇ ਮਿੱਡੇ ਵਾਲੇ। ਇਹ ਹੁਣ ਵੇਖੋ ਵੀ ਕੀ ਕੁਛ ਪੁੱਛ ਰਹੇ ਨੇ ਤੇ ਕੀ ਦੱਸ ਰਹੇ ਨੇ, ਇਹ ਇਹਨਾਂ ਨੂੰ ਪਤਾ ਹੈ। ਇਹ ਹੁਣ ਸਾਡੇ ਮੈਨੂੰ ਲੱਗਦਾ ਵੀ ਬਾਬਿਆਂ ਦੇ ਘੋੜਿਆਂ ਦੇ ਤੇ ਬੱਗੀਆਂ ਦੇ ਉੱਤੋਂ ਤਰਪਾਲਾਂ ਲਾਹ ਰਹੇ ਨੇ। ਠੀਕ ਹੈ ਜੀ। ਤੇ ਇੱਧਰ ਸਾਡੇ ਨਿਹੰਗ ਸਾਹਿਬ ਤਿਆਰ ਹੋ ਰਹੇ ਨੇ।
ਹੱਥ ਵਿੱਚ ਇੱਕ ਬੈਂਤ ਦੀ ਸੋਟੀ ਜ਼ਰੂਰ ਹੁੰਦੀ ਆ। ਉਹ ਇਸ ਵਾਸਤੇ ਕਿ ਉਹ ਅਫਸਰੀ ਦੀ ਨਿਸ਼ਾਨੀ ਹੈ।
ਹਾਂ।
ਉਹਨੇ ਉਹ ਸੋਟੀ ਦੇ ਇਸ਼ਾਰੇ ਨਾਲ ਅਫਸਰਾਂ ਦੀਆਂ ਡਿਊਟੀਆਂ ਲਾਉਣੀਆਂ ਨੇ।